ਲੋਕ ਮਾਰੂ ਸਰਕਾਰ ਜਿਹੜੀ ਹੈਗੀ ਹੈ, ਉਹ ਕਾਂਗਰਸ ਸਰਕਾਰ ਹੈ। ਵਰਕਰ ਨੂੰ ਮਾਰੀ ਜਿਹੜੀ ਸਰਕਾਰ ਹੈਗੀ ਹੈ, ਉਹ ਕਾਂਗਰਸ ਸਰਕਾਰ ਹੈ। ਪੰਜ ਚਾਰ ਹਜ਼ਾਰ ਬੰਦਾ ਤਾਂ ਮੈਂ ਹੀ ਲੈ ਕੇ ਆਵਾਂਗਾ। ਮੈਂ ਤੁਹਾਨੂੰ ਐਲਾਨੀਆ ਕਹਿ ਰਿਹਾ, ਅਮਰਿੰਦਰ ਸਿੰਘ ਨੂੰ ਕਹਿਣਾ ਰੋਕ ਲੈ, ਮੈਂ ਲੈ ਕੇ ਆਉਂਗਾ।
ਜਿਹੋ ਜਿਹਾ ਨਖਿੱਧ ਮੁੱਖ ਮੰਤਰੀ ਪੰਜਾਬ ਦਾ ਹੈ, ਉਹਦੀ ਕੋਈ ਕਮਿਊਨੀਕੇਸ਼ਨ ਪੰਜਾਬ ਦੇ ਨਾ ਵਰਕਰ, ਕਾਂਗਰਸ ਦੇ ਵਰਕਰ ਨਾਲ ਹੈ, ਨਾ ਆਪਣੇ ਮੰਤਰੀਆਂ ਨਾਲ, ਨਾ ਪੰਜਾਬ ਦੇ ਲੋਕਾਂ ਨਾਲ ਹੈ।
ਮੈਂ ਬਿਲਕੁਲ ਵੀ ਨਹੀਂ ਜਾਣਾ। ਸਾਰਿਆਂ ਦੇ ਫੋਨ ਆਏ ਨੇ, ਗੁਰਵਿੰਦਰ ਬਾਲੀ ਸਾਡੇ ਨਾਲ ਪਲੇਟਫਾਰਮ ਤੇ ਆਓ। ਮੈਂ ਨਹੀਂ ਆਵਾਂ, ਮੈਂ ਨਹੀਂ ਜਾਵਾਂ, ਮੈਂ ਇਕੱਲਾ ਲੜਾਈ ਲੜੂੰਗਾ।
ਬੀਤੇ ਦਿਨੀ ਕਾਂਗਰਸ ਵੱਲੋਂ ਛੇ ਸਾਲ ਲਈ ਪਾਰਟੀ ਵਿੱਚੋਂ ਬਾਹਰ ਕੱਢੇ ਗਏ ਸੀਨੀਅਰ ਆਗੂ Gurvinder Singh Bali ਨੇ ਸ਼੍ਰੋਮਣੀ Akali Dal ਦਾ ਪੱਲਾ ਜਾ ਫੜਿਆ ਹੈ। Gurvinder Singh Bali ਨੂੰ ਪਾਰਟੀ 'ਚ ਸ਼ਾਮਿਲ ਕਰਨ ਲਈ ਖੁਦ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ Gurvinder Singh Bali ਦੇ ਘਰ ਪਹੁੰਚੇ। ਸ਼ਨੀਵਾਰ ਦੀ ਦੁਪਹਿਰ ਕਿਸੇ ਵੀ ਪਾਰਟੀ 'ਚ ਸ਼ਾਮਿਲ ਨਾ ਹੋਣ ਦੀ ਗੱਲ ਕਰਨ ਵਾਲੇ ਬਾਲੀ ਸ਼ਾਮ ਹੁੰਦਿਆਂ ਹੀ Akali Dal ਦੀ ਤੱਕੜੀ 'ਚ ਬੈਠੇ ਦਿਖਾਈ ਦਿੱਤੇ ਅਤੇ Akali Dal 'ਚ ਸ਼ਾਮਿਲ ਹੁੰਦਿਆਂ ਹੀ ਬਾਲੀ Akali Dal ਦੇ ਗੁਣਗਾਨ ਕਰਦੇ ਨਾ ਥੱਕੇ।
ਦੇਖੋ, ਮੈਂ ਤਾਂ ਇੰਨੀ ਗੱਲ ਕਹਾਂਗਾ ਕਿ ਅਮਰਿੰਦਰ ਸਿੰਘ ਸਾਹਿਬ ਫੇਲੂਅਰ, ਗਵਰਨਮੈਂਟ ਪੰਜਾਬ ਦੀ ਫੇਲ, ਅਮਰਿੰਦਰ ਸਿੰਘ ਸਾਹਿਬ ਨਾਕਾਮਯਾਬ। ਜਿਹੜੇ ਆਪਣੇ ਵਰਕਰ ਔਰ ਆਪਣੇ ਆਪਣੇ ਪਾਰਟੀ ਦੇ ਅਹੁਦੇਦਾਰ, ਮੈਨੂੰ ਅਮਰਿੰਦਰ ਸਿੰਘ ਜੀ ਨੇ ਹੀ ਸਪੋਕਸਮੈਨ ਬਣਾਇਆ ਸੀ। ਅੱਜ ਅਗਰ ਮੇਰੀ ਨਿਰਾਸ਼ਾ ਸੀ ਤੇ ਉਹਦੇ ਕਾਰਨ ਮੈਂ ਸਾਰੇ ਮੀਡੀਆ ਨੂੰ ਪਹਿਲੇ ਦੱਸ ਗਿਆ ਕਿ ਜਿਹੜੀ ਨਾਕਾਮ ਸਰਕਾਰ, ਲੋਕਾਂ ਨਾਲ ਧੋਖਾ ਜਿਹੜਾ ਅਮਰਿੰਦਰ ਸਿੰਘ, ਇਹ ਮੈਂ ਅੱਜ ਨਹੀਂ ਕਹਿ ਰਿਹਾ, ਮੈਂ ਪਿਛਲੇ ਚਾਰ ਦਿਨ ਤੋਂ ਇਹ ਗੱਲ ਕਰ ਰਿਹਾ। ਲੋਕ ਮਾਰੂ ਸਰਕਾਰ ਜਿਹੜੀ ਹੈਗੀ ਹੈ, ਉਹ ਕਾਂਗਰਸ ਸਰਕਾਰ ਹੈ। ਵਰਕਰ ਨੂੰ ਮਾਰੀ ਜਿਹੜੀ ਸਰਕਾਰ ਹੈਗੀ ਹੈ, ਉਹ ਕਾਂਗਰਸ ਸਰਕਾਰ ਹੈ। ਕਾਂਗਰਸ ਨੂੰ ਜਿਹੜਾ ਹੈਗਾ, ਇਹਨਾਂ ਨੇ ਜਿਹੜੇ ਬੰਦੇ ਬਿਠਾਏ ਕਾਂਗਰਸ ਭਵਨ 'ਚ, ਕਾਂਗਰਸ ਨੂੰ ਵੇਚ ਕੇ ਖਾ ਗਏ। ਮੈਂ ਅਮਰਿੰਦਰ ਸਿੰਘ ਜੀ ਨੂੰ ਅਠਾਰਾਂ ਵਾਰੀ ਮਿਲਿਆ ਹੈਗਾ। ਅਠਾਰਾਂ ਵਾਰੀ ਦੇ ਵਿੱਚੋਂ ਮੈਂ ਨੌ ਵਾਰੀ ਅਮਰਿੰਦਰ ਸਿੰਘ ਜੀ ਨੂੰ ਦਸ ਵਾਰੀ ਇਸ ਗੱਲ ਤੋਂ ਆਗਾਹ ਕਰਾਇਆ ਕਿ ਸਰਕਾਰ ਦੇ ਪੱਲੇ ਕੁਛ ਨਹੀਂ ਰਿਹਾ ਸਰ, ਸਰਕਾਰ ਦੇ ਲੋਕਾਂ ਦੀ, ਵਰਕਰਾਂ ਦੀ ਜਿਹੜੀ ਸੁਣਵਾਈ ਨਹੀਂ ਹੋ ਰਹੀ ਹੈਗੀ। ਤੇ ਮੈਂ ਸੁਖਬੀਰ ਸਿੰਘ ਬਾਦਲ ਜੀ, Akali Dal ਦੇ ਅਧਿਅਕਸ਼, ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਇੱਕ ਗਰੀਬ ਆਦਮੀ ਦੇ ਘਰ ਆ ਕੇ ਉਹਨਾਂ ਨੇ ਮੈਨੂੰ ਸਰੋਪਾ ਬਣਾਇਆ ਔਰ Akali Dal ਦੇ ਵਿੱਚ ਆਪਣਾ ਮਾਨ ਸਨਮਾਨ ਦਿੱਤਾ। ਅਮਰਿੰਦਰ ਸਿੰਘ ਸਾਹਿਬ, ਇਹੀ ਤਾਂ ਤੁਹਾਡੇ ਕੋਲੋਂ ਮੰਗਦੇ ਸੀ ਅਸੀਂ। ਅੱਜ ਕਾਂਗਰਸ ਦਾ ਵਰਕਰ ਵੀ ਜਿਹੜਾ ਹੈਗਾ ਤੁਹਾਡੇ ਕੋਲ ਮਾਨ ਸਨਮਾਨ ਹੀ ਮੰਗਦਾ ਸੀ। ਮੈਂ ਦੋ ਸਾਲ ਤੱਕ ਤੁਹਾਨੂੰ ਆਗਾਹ ਕਰਾਂਦਾ ਰਿਹਾ, ਤੁਸੀਂ ਕਾਂਗਰਸ ਦਫ਼ਤਰ ਦੇ ਵਿੱਚ ਨਹੀਂ ਆਏ। ਅੱਜ ਤੁਸੀਂ ਇੱਕ ਹਫ਼ਤੇ 'ਚ ਦੋ ਵਾਰੀ ਆ ਗਏ। ਆਹੀ ਤਾਂ ਮੈਂ ਤੁਹਾਨੂੰ ਕਹਿੰਦਾ ਸੀ ਕਿ ਤੁਹਾਡੀ ਫੋਰਸ, ਉਹ ਤੁਹਾਡੇ ਲੋਕ ਜਿਹੜੇ ਨੇ, ਉਹ ਧੱਕੇ ਹੀ ਮਾਰਦੇ ਸੀ ਕਾਂਗਰਸ ਦੇ ਵਰਕਰਾਂ ਨੂੰ, ਤੇ ਹੁਣ ਤੁਸੀਂ ਕਹਿੰਦੇ ਹੋ ਤਕੜੇ ਹੋ ਜਾਓ। ਤਕੜੇ ਕਿੱਥੋਂ ਹੋ ਜਾਈਏ? ਦੋ ਸਾਲ 'ਚ ਕਿਸੇ ਸੈਕਟਰੀ ਦਾ ਕੰਮ ਕੀਤਾ ਹੋਵੇ, ਦੋ ਸਾਲ 'ਚ ਕਿਸੇ ਜਨਰਲ ਸੈਕਟਰੀ ਦਾ ਕੰਮ ਕੀਤਾ ਹੋਵੇ ਜਾਂ ਕਿਸੇ ਸਪੋਕਸਮੈਨ ਦਾ ਕੰਮ ਕੀਤਾ ਹੋਵੇ, ਅਸੀਂ ਉਹਦੇ ਗੁਨਾਹਗਾਰ। ਰਹੀ ਗੱਲ ਮੁੱਦਿਆਂ ਦੀ, ਮੈਂ ਲੋਕਾਂ ਨੂੰ ਆਹਵਾਨ ਕਰਦਾ ਪੰਜਾਬ ਦਿਆਂ ਨੂੰ, ਮੁੱਦਿਆਂ ਦੇ ਵੋਟ ਦੇ ਦੇਣਾ। ਅਗਰ ਅਮਰਿੰਦਰ ਸਿੰਘ ਸਾਹਿਬ ਨੇ ਅਗਰ ਕੋਈ ਕੰਮ ਕੀਤਾ ਹੋਵੇ, ਲੋਕ ਮਾਰੀ ਸਰਕਾਰ ਨੇ, ਇਹਨਾਂ ਨੇ ਲੋਕਾਂ ਨੂੰ ਮਾਰਿਆ, ਤਾਂ ਵੋਟ ਜ਼ਰੂਰ ਦੇ ਦੇਣਾ ਇਹਨਾਂ ਨੂੰ, ਨਹੀਂ ਤਾਂ ਵੋਟ ਹੁਣ Akali Dal ਨੂੰ ਦੇਣਾ।
ਅਸੀਂ ਤੇ ਇੰਨੀ ਗੱਲ ਕਵਾਂਗੇ।
ਹੁਣ ਬ- ਹੁਣ ਬਾਲੀ ਸਾਹਿਬ, Akali Dal 'ਚ ਤੁਸੀਂ ਸ਼ਾਮਿਲ ਹੋ ਗਏ ਹੋ, ਅੱਗੇ Akali Dal 'ਚ ਹੋਰ ਵੀ ਕਾਂਗਰਸੀ ਸ਼ਾਮਿਲ ਹੋ ਸਕਦੇ ਨੇ?
ਬਹੁਤ, ਮਗਰ ਮੈਂ ਇਹ ਮੰਨ ਕੇ ਚਲੋ ਕਿ ਪੰਜ ਚਾਰ ਹਜ਼ਾਰ ਬੰਦਾ ਤਾਂ ਮੈਂ ਹੀ ਲੈ ਕੇ ਆਵਾਂਗਾ। ਮੈਂ ਤੁਹਾਨੂੰ ਐਲਾਨੀਆ ਕਰ ਰਿਹਾ, ਅਮਰਿੰਦਰ ਸਿੰਘ ਨੂੰ ਕਹਿਣਾ ਰੋਕ ਲੈ, ਮੈਂ ਲੈ ਕੇ ਆਉਂਗਾ। ਉਹਨਾਂ ਸੈਕਟਰੀਆਂ ਨੂੰ ਲੈ ਕੇ ਆਉਂਗਾ, ਉਹਨਾਂ ਜਨਰਲ ਸੈਕਟਰੀਆਂ ਨੂੰ ਲੈ ਕੇ ਆਉਂਗਾ ਜਿਨ੍ਹਾਂ ਨੂੰ ਇਹਨਾਂ ਨੇ ਲੱਤਾਂ ਮਾਰੀਆਂ, ਜਿਨ੍ਹਾਂ ਪ੍ਰਧਾਨਾਂ ਨੂੰ ਇਹਨਾਂ ਨੇ ਲੱਤਾਂ ਮਾਰੀਆਂ, ਜਿਨ੍ਹਾਂ ਕੋਲੋਂ ਇਹਨਾਂ ਨੇ ਪੈਸੇ ਲਏ, ਜਿਹੜੀਆਂ ਇਹਨਾਂ ਨੇ ਪੋਸਟਾਂ ਨੇ ਉਹ ਵੰਗੀਆਂ, ਜਿਹੜੀਆਂ ਵੰਡੀਆਂ ਇਹਨਾਂ ਨੇ ਪੈਸੇ ਲੈ ਕੇ। ਅੱਜ ਮੈਂ ਐਲਾਨੀਆ ਕਹਿ ਰਿਹਾ, ਚਾਰ ਦਿਨ ਤੋਂ, ਅੱਜ ਨਹੀਂ, ਅੱਜ ਤਾਂ ਸੁਖਬੀਰ ਜੀ ਆਏ ਨੇ ਇੱਥੇ, ਸੁਖਬੀਰ ਜੀ ਮੇਰੇ ਕੋਲ ਆ ਕੇ ਚਾਹ ਪੀ ਕੇ ਗਏ ਨੇ। ਮਗਰ ਇਹ ਅਮਰਿੰਦਰ ਸਿੰਘ ਜੀ ਨੂੰ ਨਹੀਂ ਚਾਹੀਦਾ ਸੀ ਵੀ ਸੈਂਤੀ ਸਾਲ ਕੰਮ ਕਰਨ ਤੋਂ ਬਾਅਦ ਤੁਸੀਂ ਕਾਂਗਰਸ ਦੇ ਵਰਕਰ ਨੂੰ ਕੁਛ ਨਹੀਂ ਦਿੱਤਾ ਹੈਗਾ, ਲਤਾੜ ਕੇ ਤੁਸੀਂ ਕਾਂਗਰਸ ਨੂੰ ਵੇਚਤਾ। ਅਗਰ ਤੁਹਾਡੀ ਕਿਤੇ ਅੱਟੀ ਸੱਟੀ ਹੋਰ ਹੈਗੀ ਹੈ ਤੇ ਓਪਨਲੀ ਆਓ। ਅਸੀਂ ਓਪਨਲੀ ਆਏ ਹਾਂ ਕਿ ਨਹੀਂ? ਤੇ ਤੁਹਾਡੇ ਕੋਲੋਂ ਡਰੇ ਅਸੀਂ? ਤੁਸੀਂ ਚੀਫ ਮਿਨਿਸਟਰ ਹੋ ਪੰਜਾਬ ਦੇ, ਅਸੀਂ ਵਰਕਰ ਹਾਂ ਪੰਜਾਬ ਦੇ, ਡਰਨਾ ਨਹੀਂ ਸਾਥੀਓ। ਹੁਣ ਅਗਰ ਅਮਰਿੰਦਰ ਸਿੰਘ ਨੂੰ ਅਸੀਂ ਫਿਰ ਉਹੀ ਅਹੁਦੇ, ਫਿਰ ਉਹੀ ਗੱਲਾਂ, ਉਹੀ ਚੇਅਰਮੈਨੀਆਂ, ਤੇਈ ਤਰੀਕ ਤੋਂ ਬਾਅਦ ਅਮਰਿੰਦਰ ਸਿੰਘ ਸਭ ਕੁਝ ਭੁੱਲ ਜਾਏਗਾ। ਚੌਵੀ ਤਰੀਕ ਨੂੰ ਫਿਰ ਉਹੀ ਸਿਕਿਉਰਿਟੀ ਤਾਂ ਫਿਰ ਉਹੀ ਲੱਤਾਂ। ਇਹਦੀ ਕਿਸੇ ਵੀ ਗੱਲ 'ਚ ਨਾ ਆਉਣਾ। ਮੈਂ ਤਾਂ ਸਿਰਫ ਇੰਨੀ ਗੱਲ ਕਹਾਂਗਾ, ਅਮਰਿੰਦਰ ਸਿੰਘ ਜੀ ਹੁਣ ਸਿਰਫ ਤੁਹਾਨੂੰ ਲੋਲੀਪੌਪ ਦੇਣਗੇ, ਤੁਹਾਡੇ ਨਾਲ ਜੱਫੀਆਂ ਵੀ ਪਾਣਗੇ। ਇਹ ਜਗ੍ਹਾ ਜਗ੍ਹਾ ਕੈਂਡੀਡੇਟ ਦੇ ਕਿਉਂ ਜਾ ਰਹੇ ਨੇ? Gurvinder Singh Bali ਨੇ ਕਹੀ ਸੀ ਇਹ ਗੱਲ। ਇਹ ਇਸ ਕਰਕੇ ਜਗ੍ਹਾ ਜਗ੍ਹਾ ਜਾ ਰਹੇ ਨੇ, ਨਹੀਂ ਤੇ ਇਹਨਾਂ ਨੇ ਕਿਸੇ ਦੇ ਫਾਰਮ ਭਰਾਉਣ ਵਾਸਤੇ ਨਹੀਂ ਜਾਣਾ ਕਿਸੇ। ਹੁਣ ਤੇ ਲੋਕਾਂ ਦੇ ਘਰਾਂ 'ਚ ਵੀ ਜਾਣਗੇ, ਲੋਕਾਂ ਦੇ ਘਰ ਜਾ ਕੇ ਚਾਹ ਵੀ ਪੀਣਗੇ, ਤੁਸੀਂ ਜਾ ਕੇ ਦੇਖਣਾ। ਪਹਿਲੇ ਕਿਉਂ ਨਹੀਂ? ਦੋ ਸਾਲ ਜਦੋਂ ਜਿੱਤ ਕੇ ਆਏ ਉਦੋਂ ਕਿਉਂ ਨਹੀਂ, ਹੁਣ ਕਿਉਂ? ਤੇ ਇਸ ਕਰਕੇ ਮੈਨੂੰ ਬਹੁਤ ਨਿਰਾਸ਼ਾ। ਆਉਣ ਵਾਲੇ ਸਮੇਂ 'ਚ ਹੋਰ ਬੜੇ ਖੁਲਾਸੇ ਕਰਾਂਗਾ, ਉਹ ਤੁਹਾਨੂੰ ਦੱਸਾਂਗਾ ਵੀ ਕੀ ਕੀ ਕਰ ਰਹੇ ਨੇ ਅਮਰਿੰਦਰ ਸਿੰਘ ਸਾਹਿਬ। ਸਰ, ਕੋਈ any question? Okay sir, thank you very much.
ਜਿਹੜੀ ਨਾਰਾਜ਼ਗੀ ਹੈ, ਤੁਸੀਂ ਕਿਸ ਤਰ੍ਹਾਂ ਵੇਖਦੇ ਹੋ? ਧੀਮਾਨ ਪਰਿਵਾਰ ਹੋ ਗਿਆ, ਮਹਿੰਦਰ ਸਿੰਘ ਕੇਪੀ ਹੋ ਗਏ।
ਸਾਰੇ ਹੀ ਨਾਰਾਜ਼ ਨੇ ਜੀ। ਤੁਸੀਂ ਇੱਕ ਮਹਿੰਦਰ ਸਿੰਘ ਕੇਪੀ ਲਾਓ ਜੀ ਜਾਂ ਤੁਸੀਂ ਇੱਕ ਧੀਮਾਨ ਜੀ ਲਾਓ, ਪਾਰਟੀ ਦਾ ਕਿਹੜਾ ਲੀਡਰ ਜਿਹੜਾ ਨਾਰਾਜ਼ ਨਹੀਂ ਹੈਗਾ, ਇਹ ਦੱਸੋ ਮੈਨੂੰ। ਮੈਨੂੰ ਉਹਦਾ ਨਾਮ ਦੱਸੋ ਕਿ ਜਿਹੜਾ ਨਾਰਾਜ਼ ਨਹੀਂ ਹੈਗਾ। ਮੈਨੂੰ ਕਿਸੇ ਦਾ ਨਾਮ ਦੱਸ ਦਿਓ, ਮੈਂ ਤੁਹਾਨੂੰ ਖੁੱਲ੍ਹ ਕੇ ਦੱਸ ਦੂੰਗਾ ਵੀ ਹਾਂ ਕੋਈ ਮਿਨਿਸਟਰ ਹੈ ਜਾਂ ਕੋਈ ਐਮਐਲਏ ਹੈ ਜਾਂ ਪ੍ਰਧਾਨ। ਹੁਣ ਤੁਸੀਂ ਦੇਖੋ, ਕਾਂਗਰਸ ਦਾ ਪ੍ਰਧਾਨ ਸਭ ਤੋਂ ਵੱਡਾ ਹੁੰਦਾ। ਕਾਂਗਰਸ ਵੱਡੀ ਹੁੰਦੀ ਹੈ, ਨਾ ਕਿ ਸਰਕਾਰ ਵੱਡੀ ਹੁੰਦੀ ਹੈ, ਕਿਉਂਕਿ ਪਾਰਟੀ ਦੇ ਨਾਲ ਚੀਫ ਮਿਨਿਸਟਰ ਬਣਦਾ ਹੈਗਾ ਵੇ। ਤੇ ਇਹਨਾਂ ਨੇ ਕਾਂਗਰਸ ਦੇ ਪ੍ਰਧਾਨ ਨੂੰ ਆਪਣੇ ਗੇਟ ਤੋਂ ਬਾਹਰ ਕੱਢ ਦਿੱਤਾ ਹੈਗਾ। ਦੱਸੋ ਕਿੰਨੀ ਨਮੋਸ਼ੀ ਹੈ ਔਰ ਕਿੱਡੀ ਵੱਡੀ ਫੈਮਿਲੀ ਤੋਂ ਨੇ ਜਾਖੜ ਸਾਹਿਬ। ਅਸੀਂ ਵੱਡੇ ਜਾਖੜ ਸਾਹਿਬ ਨਾਲ ਵੀ ਕੰਮ ਕੀਤਾ ਹੈਗਾ ਵੇ, ਜਿਹੜੇ ਮਾਨਯੋਗ ਸਨ, ਇਸ ਹਿੰਦੁਸਤਾਨ ਦੇ ਐਗਰੀਕਲਚਰ ਮਿਨਿਸਟਰ ਸਨ। ਮੇਰੇ ਕੋਲ ਉਹਨਾਂ ਦੀਆਂ ਵੀ ਫੋਟੋਆਂ ਪਈਆਂ, ਉਹ ਵੀ ਮਾਨ ਸਨਮਾਨ ਦੇ ਸਨ। ਮਗਰ ਇਹਨਾਂ ਨੇ ਜਿਹੜੇ ਸੁਨੀਲ ਜਾਖੜ ਜੀ ਨੂੰ ਇਹਨਾਂ ਨੇ ਮਜਬੂਰ ਕਰ ਦਿੱਤਾ ਹੈਗਾ, ਉਹਨਾਂ ਨੂੰ ਸਮਝੌਤਾ ਕਰਨਾ ਪਿਆ। ਮਗਰ ਉੱਥੇ ਕਿਸੇ ਦੀ ਵੁੱਕਤ ਨਹੀਂ। ਜੇ ਮੇਰੇ ਪ੍ਰਧਾਨ ਦੀ ਵੁੱਕਤ ਨਹੀਂ ਸੀ, ਹੁਣ ਤੱਕ ਮੇਰੇ ਪ੍ਰਧਾਨ ਨਹੀਂ ਹੈਗੇ, ਹੁਣ ਤਾਂ Sukhbir Badal ਨੇ। ਜੇ ਉਹਨਾਂ ਦੀ ਵੁੱਕਤ ਨਹੀਂ ਸੀ ਤਾਂ ਫਿਰ ਮਿਨਿਸਟਰੀ ਕਾਹਦੀ, ਤਾਂ ਫਿਰ ਚੀਫ ਮਿਨਿਸਟਰ ਕਾਹਦਾ? ਹੁਣ ਤੁਸੀਂ ਇਸ ਤੋਂ ਇਲਾਵਾ ਕੋਈ ਨਾਂ ਹੈਗਾ ਦੱਸ ਦਿਓ, ਮੈਂ ਉਹ ਵੀ ਦੱਸ ਦੇਣਾ ਤੁਹਾਨੂੰ। ਹਰ ਬੰਦਾ ਨਾਰਾਜ਼ ਹੈ ਪਾਰਟੀ ਤੋਂ। ਹੁਣ ਇਹਨਾਂ ਨੂੰ ਵੋਟਾਂ ਵਾਲੇ ਦਿਨ ਸਮਝਾਣਗੇ ਸਾਰੇ।
ਉਧਰ ਆਏ ਦਿਨ ਕਾਂਗਰਸ ਪਾਰਟੀ ਛੱਡ Akali Dal 'ਚ ਸ਼ਾਮਿਲ ਹੋ ਰਹੇ ਵੱਡੇ ਆਗੂਆਂ ਕਾਰਨ Sukhbir Badal ਦੀਆਂ ਬਾਛਾਂ ਖਿੜ ਗਈਆਂ ਨੇ। Sukhbir Badal ਮੁਤਾਬਕ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਾਰਨ ਹੀ ਵੱਡੇ ਆਗੂ ਕਾਂਗਰਸ ਨੂੰ ਟਾਟਾ ਬਾਏ ਬਾਏ ਆਖ ਰਹੇ ਨੇ।
ਮੈਂ ਅੱਜ ਸਰ Gurvinder Singh Bali ਜੀ, ਜੋ ਕਾਂਗਰਸ ਦੇ ਸਪੋਕਸਮੈਨ ਸੀ ਤੇ ਸੀਨੀਅਰ ਲੀਡਰ, ਜਿਨ੍ਹਾਂ ਨੇ ਤੀਹ ਪੈਂਤੀ ਸਾਲ ਕਾਂਗਰਸ ਦੀ ਸੇਵਾ ਕੀਤੀ, ਕਾਫੀ ਵੱਡੀ ਪੋਸਟ ਤੇ ਸੇਵਾ ਕੀਤੀ, ਪੂਰੀ ਜ਼ਿੰਦਗੀ ਉਹਨਾਂ ਦੇ ਉੱਥੇ ਲਾਈ, ਪਰ ਜਿਵੇਂ ਕਾਂਗਰਸ ਕੋਈ ਬਾਲੀ ਵਾਰਸ ਨਹੀਂ, ਕੋਈ ਉੱਥੇ ਕਮਾਂਡ ਸਟਰਕਚਰ ਨਹੀਂ, ਕੋਈ ਵਰਕਰ ਦੀ ਕਦਰ ਨਹੀਂ, ਤੇ ਅੱਜ ਬਾਲੀ ਸਾਹਿਬ ਸ਼੍ਰੋਮਣੀ Akali Dal ਸ਼ਾਮਲ ਕਰ ਰਹੇ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਡੀ ਪਾਰਟੀ ਨੂੰ ਅੱਜ ਬਹੁਤ ਬਲ ਮਿਲਿਆ। ਇੱਕ ਬਹੁਤ ਐਜੇ ਇਨਸਾਨ ਜਿਨ੍ਹਾਂ ਨੇ ਪੂਰੀ ਕਾਂਗਰਸ ਪਾਰਟੀ ਦੀ ਆਵਾਜ਼ ਬਣ ਕੇ ਕਾਂਗਰਸ ਪਾਰਟੀ ਦੀ ਵਿਊਜ਼ ਪ੍ਰੋਜੈਕਟ ਕਰਦੇ ਸੀ, ਪਰ ਉਹਨਾਂ ਨਾਲ ਬਹੁਤ ਜ਼ਿਆਦਾ ਬੇਇਨਸਾਫੀ ਹੋਈ ਹੈ, ਤੇ ਇਸ ਕਰਕੇ ਮੈਂ ਅੱਜ ਉਹਨਾਂ ਨੂੰ ਪਾਰਟੀ ਸ਼ਾਮਲ ਕਰਕੇ ਉਹਨਾਂ ਸ਼ੋਰ ਕਰਦਾ ਕਿ ਉਹਨਾਂ ਨੂੰ ਪੂਰਾ ਮਾਨ ਸਨਮਾਨ ਦਿੱਤਾ ਜਾਊ। Any other questions?
Sir, ਟੋੜਾ ਪਰਿਵਾਰ ਵੀ ਅੱਜ ਸ਼ਾਮਿਲ ਹੋਇਆ Akali Dal ਦੇ ਵਿੱਚ।
ਹੂੰ ਹੂੰ ਸੀ ਗੱਲ ਹੈ ਕਿ ਜਿਹੋ ਜਿਹੀ ਹਾਲਾਤ ਪੰਜਾਬ 'ਚ ਬਣੀ ਹੈ, ਜਿਹੋ ਜਿਹਾ ਨਿਖੇਧ ਮੁੱਖ ਮੰਤਰੀ ਪੰਜਾਬ ਦਾ ਹੈ, ਉਹਦੀ ਕੋਈ ਕਮਿਊਨੀਕੇਸ਼ਨ ਪੰਜਾਬ ਦੇ ਨਾ ਵਰਕ ਕਾਂਗਰਸ ਦੇ ਵਰਕਰ ਨਾਲ ਹੈ, ਨਾ ਆਪਣੇ ਮੰਤਰੀਆਂ ਨਾਲ, ਨਾ ਪੰਜਾਬ ਦੇ ਲੋਕਾਂ ਨਾਲ ਹੈ। ਪਹਿਲਾ ਮੁੱਖ ਮੰਤਰੀ ਹੈ ਜਿਹੜਾ ਪੂਰੇ ਹਿੰਦੁਸਤਾਨ 'ਚ ਜਿਹੜਾ ਆਪਣੇ ਘਰੋਂ ਬਾਹਰ ਨਿਕਲੇ ਨਹੀਂ ਦੋ ਸਾਲ, ਕਿਤੇ ਨਹੀਂ ਤੁਸੀਂ ਦੇਖੋਗੇ ਮੁੱਖ ਮੰਤਰੀ ਨੂੰ ਪੰਜਾਬ 'ਚ। ਸੋ ਐਜਾ ਸਟੇਟ ਆਫ ਕਿਓਸ ਪੰਜਾਬ 'ਚ ਹੋ ਗਿਆ, ਇਨਸਟੇਬਿਲਿਟੀ ਪੰਜਾਬ 'ਚ, ਲਾਅ ਐਂਡ ਆਰਡਰ ਸਿਚੁਏਸ਼ਨ ਖਰਾਬ ਹੋ ਗਈ ਹੈ। ਜਿੰਨੇ ਕਾਂਗਰਸ ਦੇ ਐਮਐਲਏ ਹੈ, ਉਹ ਸਾਰੇ ਜਾਂ ਲਿਕਰ ਮਾਫੀਆ ਬਣ ਗਏ ਜਾਂ ਸੈਂਡ ਮਾਫੀਆ ਬਣ ਗਏ ਹੈ, ਡਰੱਗ ਸਮਗਲਿੰਗ ਵਿੱਚ ਉਹਨਾਂ ਦਾ ਕਾਂਗਰਸ ਦੇ ਵਿੱਚ ਹਿੱਸਾ ਲੈਣ ਲੱਗ ਗਏ ਹੈ। ਸੋ ਇਹ ਜਿਹੇ ਹਾਲਾਤ ਮੈਂ ਅੱਜ ਤੱਕ ਪੰਜਾਬ 'ਚ ਦੇਖੀ। ਤੁਸੀਂ ਐਂ ਦੇਖੋਗੇ ਜਿੰਨਾ ਗੁੱਸਾ ਪੰਜਾਬ ਦੇ ਵਿੱਚ ਕਾਂਗਰਸ ਦੇ ਖਿਲਾਫ ਹੈ, ਤੁਹਾਨੂੰ ਇਸ ਪਾਰਲੀਮੈਂਟ 'ਚ ਹੀ ਰਿਜ਼ਲਟ ਅੱਜ ਪਤਾ ਲੱਗ ਜੂਗਾ ਕਿੰਨੀ ਨਫ਼ਰਤ ਲੋਕ ਇਸ ਸਰਕਾਰ ਨੂੰ ਕਰਦੇ।
जिस तरह से कल बराड़ साहब ने ज्वाइन किया है, बाली साहब ने किया, आप लगता है इनके आने से Akali Dal को कोई ना कोई स्ट्रेंथन मिलेगी?
ਹੂੰ ਹੂੰ
अगर बात करें का कंडीशनल है, अनकंडीशनल?
ਉਹ ਜ਼ਰੂਰ, ਇਹ ਅਨਕੰਡੀਸ਼ਨਲ ਹੈ। ਇਹਨਾਂ ਨੇ ਤਾਂ ਦਿਲੋਂ ਪ੍ਰੋਜੈਕਟ ਕੀਤਾ ਜੀ, ਮੈਂ ਹੂੰ ਅਨਕੰਡੀਸ਼ਨਲ ਹੈ।
ਸੋ ਵੱਡੇ ਕਾਂਗਰਸੀ ਆਗੂ ਜਗਮੀਤ ਬਰਾੜ ਤੋਂ ਬਾਅਦ ਆਖਿਰਕਾਰ Gurvinder Singh Bali ਵੀ ਅਕਾਲੀ ਬਣ ਹੀ ਗਏ ਨੇ। ਅਜਿਹੇ 'ਚ ਹੁਣ ਦੇਖਣਾ ਹੀ ਹੋਵੇਗਾ ਕਿ ਲਗਾਤਾਰ ਪੈਂਤੀ ਸਾਲ ਕਾਂਗਰਸ ਦੀ ਸੇਵਾ ਕਰਨ ਵਾਲੇ ਬਾਲੀ Akali Dal ਦੀ ਸੇਵਾ ਕਿੰਨੇ ਕੁ ਸਾਲ ਕਰਦੇ ਨੇ, ਜਾਂ ਫਿਰ ਜਗਮੀਤ ਬਰਾੜ ਵਾਂਗੂ ਇਹਨਾਂ ਦੇ ਮੱਥੇ ਵੀ ਹਰ ਛੇ ਮਹੀਨੇ ਬਾਅਦ ਪਾਰਟੀ ਬਦਲਣ ਦਾ ਟੈਗ ਲੱਗੇਗਾ। Bureau report, Punjabi Lok channel.
ਮੇਰਾ ਨਾਮ ਨੀਲਮ ਹੈ, ਮੇਰੇ ਘਰ ਵਾਲੇ ਦਾ ਨਾਮ ਸਰਦਾਰ ਸੂਬਾ ਸਿੰਘ ਆ। ਅਸੀਂ ਪਿੰਡ ਆਲੇਵਾਲ ਦੇ ਰਹਿਣ ਵਾਲੇ ਹਾਂ, ਫਿਰੋਜ਼ਪੁਰ, ਜ਼ਿਲ੍ਹਾ ਫਿਰੋਜ਼ਪੁਰ। ਅਤੇ ਮੇਰੇ ਕੈਂਸਰ ਹੋ ਗਿਆ ਸੀ ਦੋ ਹਜ਼ਾਰ ਵਿੱਚ ਅਤੇ ਮੈਂ ਪੀ ਜੀ ਆਈ ਚੰਡੀਗੜ੍ਹ ਤੋਂ ਇਲਾਜ ਕਰਵਾਇਆ ਸੀ ਜੀ। ਉੱਥੋਂ ਆਪਰੇਸ਼ਨ ਕੀਤਾ ਉਹਨਾਂ ਨੇ, ਮੇਰਾ ਆਪਰੇਸ਼ਨ ਕਰਤਾ ਅਤੇ ਇਲਾਜ ਲੂਜ ਤੋਂ ਬਾਅਦ ਮੈਂ ਦੋ ਸਾਲ ਬਾਅਦ ਫਿਰ ਕੈਂਸਰ ਫੁੱਟ ਪਿਆ। ਫਿਰ ਮੈਨੂੰ ਇਹਨਾਂ ਨੇ ਦੱਸਿਆ ਰਮਨ ਸਟੈਟੀ ਵਾਲਿਆਂ ਦਾ, ਫਿਰ ਮੈਂ ਇੱਥੇ ਚਲੀ ਗਈ ਅਤੇ ਇੱਥੇ ਮੈਨੂੰ ਜਾਂਦਿਆਂ ਉਹਨਾਂ ਨੇ ਅੱਠ ਕੁ ਦਿਨ ਦੀ ਦਵਾਈ ਦਿੱਤੀ ਅਤੇ ਅੱਠ ਦਿਨ ਬਾਅਦ ਮੈਨੂੰ ਥੋੜ੍ਹਾ ਫਰਕ ਪੈਣਾ ਸ਼ੁਰੂ ਹੋ ਗਿਆ ਕਿ ਮੈਨੂੰ ਪਹਿਲਾਂ ਐਂ ਸੀਗਾ ਕਿ ਵੀ ਨਹੀਂ ਬਚਦੀ। ਫਿਰ ਮੁੜ ਕੇ ਜਦੋਂ ਇਹਨਾਂ ਨੇ ਦਵਾਈ ਦਿੱਤੀ ਤਾਂ ਉਹਦੇ ਨਾਲ ਮੈਨੂੰ ਬਹੁਤ ਫਰਕ ਪੈ ਗਿਆ। ਅੱਠਾਂ ਦਿਨਾਂ 'ਚ ਥੋੜ੍ਹਾ ਜਿਹਾ ਪੈਣਾ ਫਰਕ ਹੋ ਗਿਆ। ਤਿੰਨ ਮਹੀਨੇ ਦਾ ਇਲਾਜ ਸੀ ਇਹਨਾਂ ਦਾ ਵੀ ਤਿੰਨ ਮਹੀਨੇ ਅਸੀਂ ਦਵਾਈ ਖਵਾਵਾਂਗੇ, ਫਿਰ ਇਹ ਠੀਕ ਕਰਾਂਗੇ ਤੈਨੂੰ। ਉਹ ਤਿੰਨ ਮਹੀਨਿਆਂ ਦੇ ਵਿੱਚੋਂ ਵੀ ਮੈਂ ਅੱਠ ਦਿਨ ਘੱਟ ਹੀ ਖਾਧੀ ਦਵਾਈ ਅਤੇ ਮੈਂ ਠੀਕ ਹੋ ਗਈ ਬਿਲਕੁਲ। ਫਿਰ ਮੈਂ ਇੱਥੋਂ ਬਾਗੀ ਤੋਂ ਕਰਵਾਇਆ, ਸੀ ਟੀ ਸਕੈਨ ਕਰਵਾਈ, ਸਾਰੇ ਟੈਸਟ ਦੁਬਾਰਾ ਕਰਵਾਏ ਵੀ ਕੈਂਸਰ ਹੋ ਫਿਰ ਰਹਿ ਤਾਂ ਨਹੀਂ ਗਿਆ ਕਿਤੇ। ਉਹ ਕਹਿੰਦੇ ਨਹੀਂ ਜੀ, ਹੁਣ ਤੂੰ ਬਿਲਕੁਲ ਠੀਕ ਆ।